ਵਾਲੇ ਪਾਸੇ ਆ, ਇੱਧਰ ਵਾਲੀਬਾਲ ਦੇ ਗਰਾਊਂਡ ਵਾਲੇ ਪਾਸੇ ਆ। ਦੂਜੇ ਪਾਸੇ ਟੀਮ ਜਿਹੜੀ ਇਹ ਚੱਕ ਭਾਈਕਿਆਂ ਦੀ ਹੈ। ਗੱਲ ਭਾਵੇਂ ਰਵੀ ਹੋਣਾਂ ਦੀ ਹੋਵੇ, ਹੈਪੀ ਵੀ ਆਇਆ ਯਾਰ ਸਾਡਾ। ਗੱਲ ਭਾਵੇਂ ਵੀਰੇ ਚੱਕ ਭਾਈਕਿਆਂ ਦੇ ਪਾਲੇ ਵਰਗਿਆਂ ਦੀ ਹੋਵੇ, ਸ਼ੀਤੇ ਵਰਗੇ ਨੌਜਵਾਨ ਚੱਕ ਭਾਈਕਿਆਂ ਦੇ ਮੇਰੇ ਵੀਰੇ ਤਕੜੀ kabaddi ਖੇਡਦੇ ਆ। ਗਵਾਂਢ ਪਿੰਡ ਆ, ਪਿਆਰ ਆ ਨੱਥੋ ਵਾਲੀਆਂ ਦੇ ਨਾਲ, ਮੰਨੇ ਹੋਣਾਂ ਦੇ ਨਾਲ ਪਿਆਰ ਹੈ ਚੱਕ ਭਾਈਕੇ ਵਾਲੇ, ਸੀਪੇ ਹੋਣਾਂ ਦਾ ਮੇਰੇ ਵੀਰੇ ਬੱਲਾ ਪਾਲੇ ਵਰਗਿਆਂ ਦਾ ਪਿਆਰ ਹੈ। ਲਓ ਗਗਨ ਚੱਕ ਭਾਈਕੇ ਪਿੰਡ ਸਾਡੇ ਬਿੱਟੂ ਯਾਰ ਦਾ ਪਿੰਡ ਹੈ। ਉਹ ਕਮੈਂਟਰੀ ਛੱਡ ਕੇ ਅੱਜ ਕੱਲ੍ਹ ਪੱਤਰਕਾਰੀ ਦੇ ਲਾਈਨ ਦੇ ਵਿੱਚ ਵੱਡਾ ਨਾਮ ਬਣਾ ਗਿਆ। ਲਓ ਤੁਹਾਡੇ ਸਾਹਮਣੇ ਗਗਨ ਨੌਜਵਾਨ ਚੱਕ ਭਾਈਕੇ ਵਾਲਾ kabaddi ਪਾ ਰਿਹਾ। ਦੂਜੇ ਪਾਸੇ ਨੌਜਵਾਨ ਬੱਧਨੀ ਪਿੰਡ ਹੈ, ਲੋਪੋ ਦੇ ਕੋਲ ਬੱਧਨੀ ਸੁਣੀ ਦੀ। ਲਓ ਨੌਜਵਾਨ ਬੱਧਨੀ ਵਾਲਾ ਕੋਸ਼ਿਸ਼ ਕਰਦਾ ਮੇਰੇ ਵੀਰੋ, ਪਰ ਗਗਨ ਨੌਜਵਾਨ ਗਗਨ ਚੱਕ ਭਾਈਕੇ ਵਾਲਾ ਆਪਣੀ ਟੀਮ ਲਈ ਨੰਬਰ ਜੋੜਦਾ ਹੋਇਆ। ਗੋਰਾ ਵੀ ਆਇਆ, ਗੋਰਾ ਰਾਏ ਚੱਕ ਭਾਈਕੇ ਵਾਲਾ ਸਾਡਾ ਯਾਰ। ਲਓ ਤੁਹਾਡੇ ਸਾਹਮਣੇ ਇਧਰਲੇ ਪਾਸੇ ਮੈਂ ਦੇਖਦਾ ਵੀ ਬੱਧਨੀ ਵਾਲਾ ਨੌਜਵਾਨ kabaddi ਪਾ ਰਿਹਾ। ਇੱਕ ਕੰਨੀ ਤੇ ਨੌਜਵਾਨ ਗਹਿਲਾ ਲੱਗਿਆ ਹੋਇਆ ਤੇਰਾ ਆਏ ਨੌਜਵਾਨ ਮੇਰੇ ਵੀਰੋ ਇਕਬਾਲ ਦਾ ਵੀਰ ਗਹਿਲਾ ਵਾਲਾ ਨੌਜਵਾਨ ਸੁੱਖਾ ਕੋਸ਼ਿਸ਼ ਕਰਦਾ। 13, 14, 15 ਫਰਵਰੀ ਉਹ ਗਹਿਲਾਂ ਦੇ kabaddi ਕੱਪ ਦੀ ਹੋਣੀ ਹੈ ਮੇਰੇ ਵੀਰੋ। ਸ਼ਹੀਦਾਂ ਦੀ ਧਰਤੀ ਹੈ, ਵੱਡਾ ਘੱਲੂਘਾਰਾ ਹੋਇਆ। ਗਹਿਲਾਂ ਦੀ ਧਰਤੀ ਨਹਿਰ ਦੇ ਉੱਪਰ ਵਸਿਆ ਹੋਇਆ ਪਿੰਡ ਆ ਮੇਰੇ ਵੀਰੋ, ਸ਼ਹੀਦਾਂ ਦਾ ਵੱਡਾ ਘੱਲੂਘਾਰਾ ਹੋਇਆ ਮੇਰੇ ਵੀਰੋ। ਗਹਿਲਾਂ 13, 14, 15 ਫਰਵਰੀ ਗਹਿਲਾਂ ਦੇ kabaddi ਕੱਪ ਦੀ ਹੋਣੀ ਹੈ ਨਰੋਲ ਪਿੰਡ ਵਿੱਚ। 1,75,000 ਤੇ ਬੈਸਟਾਂ ਨੂੰ ਕਹਿੰਦੇ ਮੋਟਰਸਾਈਕਲ ਦਿੱਤੇ ਜਾਣੇ ਆ ਤੇ ਦੂਜੇ ਦਿਨ ਬੈਸਟਾਂ ਨੂੰ ਬੁਲਟ ਦਿੱਤੇ ਜਾਣੇ ਆ। 13, 14 ਤੇ 15 ਤਰੀਕ ਹੈ। ਗੱਗੂ ਵਰਗੇ ਯਾਰ ਸਾਡੇ ਸੱਦੇ ਲਵਾ ਰਹੇ ਆ, ਤਰਸੇਮ ਬਾਈ ਵਰਗੇ। ਲਓ ਸਾਹਮਣੇ ਸ਼ੀਰਾ ਕਹਿੰਦੇ ਬੱਧਨੀ ਵਾਲਾ kabaddi ਪਾ ਰਿਹਾ। ਇੱਕ ਕਹਿੰਦੇ ਦੁਨੀਆ ਦਾ ਮਹਾਨ kabaddi ਖਿਡਾਰੀ ਹੋਇਆ ਭਿੰਡਰਾਂ ਵਾਲਾ ਸ਼ੀਰਾ। ਜਦੋਂ ਬੁੱਘੀਪੁਰੀਏ ਬਲਜੀਤ ਨਾਲ ਗੱਲ ਹੋਈ ਹੈ, ਉਹਨੇ ਦੱਸਿਆ ਵੀ ਸ਼ੀਰਾ ਭਿੰਡਰਾਂ ਵਾਲਾ ਬਹੁਤ ਤਕੜਾ ਖੇਡਿਆ ਉਸ ਇਲਾਕੇ ਦਾ। ਲਓ ਸਾਹਮਣੇ ਮੈਂ ਦੇਖਦਾ ਵੀ ਇਧਰਲੇ ਪਾਸੇ ਇਹਦਾ ਗਹਿਲਾ ਪਿੰਡ ਹੈ ਕਿ ਸਿਰ ਵੱਟੇ ਮੁੱਲ ਜਿੱਥੇ ਯਾਰੀਆਂ ਦੇ ਪੈਂਦੇ ਨੇ, ਨਹਿਰ ਦੇ ਕਿਨਾਰੇ ਜਿਹਨੂੰ ਪੀਲਾ ਪਿੰਡ ਕਹਿੰਦੇ ਨੇ, ਜਿਹਨੂੰ ਗਹਿਲਾ ਪਿੰਡ ਕਹਿੰਦੇ ਨੇ। ਲਓ ਇਧਰਲੇ ਪਾਸੇ ਨੌਜਵਾਨ ਫਿਰ ਚੱਕ ਭਾਈਕਿਆਂ ਵਾਲਾ kabaddi ਪਾ ਰਿਹਾ। ਅਗਲੇ ਮੈਚ ਦੀਆਂ ਟੀਮਾਂ ਸ਼ੂਜਾਪੁਰ ਤੇ ਪੱਖੋਕੇ, ਨਾਲ ਹੀ ਅੰਗਰੇਜ਼ ਸਾਡਾ ਛੋਟਾ ਵੀਰ, ਉਹ ਅਗਲੀ ਮੈਚਾਂ ਦੇ ਲਈ ਬੋਲਾਂ ਦੀ ਸਾਂਝ ਪਾਵੇਗਾ। ਇਸੇ ਨਗਰ ਦਾ ਅੰਗਰੇਜ਼ ਸੋਹਣੇ ਬੋਲ ਬੋਲਦਾ ਮੇਰੇ ਵੀਰੋ। ਲਓ ਇਧਰਲੇ ਪਾਸੇ ਬੱਧਨੀ ਵਾਲਾ ਨੌਜਵਾਨ, ਆਓ ਮੋਰ ਵਾਂਗੂ ਪਾਈ ਹੋਈ ਪੈੜ ਹੈ। ਮੈਂ ਦੇਖਦਾ ਵੀ ਚਾਰਾਂ ਜਾਫੀਆਂ ਵਿੱਚੋਂ 12 ਵੀ ਖੜਾ ਆਹ ਨੌਜਵਾਨ। ਮੈਂ ਦੇਖਦਾ ਵੀ ਨੌਜਵਾਨ ਗਹਿਲਾ ਵਾਲਾ ਕਰਦਾ ਕੋਸ਼ਿਸ਼, ਗੱਗੂ ਦਾ ਯਾਰ, ਖੁਸ਼ੀ ਦਾ ਯਾਰ। ਲਓ ਪਰ ਪੁਆਇੰਟ ਜਿਹੜਾ ਤਾਂ ਵੀ ਨਹੀਂ ਜੁੜਦਾ ਹੋ। ਲੈ ਵੀ ਗਗਨ ਪਾ ਫਿਰ kabaddi. ਗਗਨ ਨੌਜਵਾਨ kabaddi ਪਾਉਣ ਲਈ ਵਧਿਆ ਹੋਇਆ। ਬੱਧਨੀ ਵਾਲੇ ਤਿੰਨ ਤਿਆਰ ਹੈ, ਬੱਧਨੀ ਵਾਲੇ ਤਿੰਨ ਤਿਆਰ ਹੈ ਮੇਰੇ ਵੀਰੋ। ਲੋਪੋ ਬੱਧਨੀ ਮਸ਼ਹੂਰ ਜਿਹਾ ਪਿੰਡ ਹੈ, ਪਰ ਇਧਰਲੇ ਪਾਸੇ ਨੌਜਵਾਨ ਚੜ੍ਹਦੀ ਦੀ ਬਰੇਸ ਵਾਲਾ ਚੱਕ ਭਾਈਕੇ ਵਾਲਾ ਗਗਨ ਆਪਣੀ ਟੀਮ ਲਈ ਨੰਬਰ ਜੋੜ ਗਿਆ।
ਸੂਜਾਪੁਰ ਵਰਸਸ ਪੱਖੋਕਿਆਂ ਦੀਆਂ ਟੀਮਾਂ ਆਪਣੇ ਆਪ ਨੂੰ ਵਾਰਮ ਅਪ ਕਰ ਲੈਣ ਜੀ। ਉਸ ਤੋਂ ਬਾਅਦ ਉਹਨਾਂ ਦਾ ਮੈਚ ਹੈ। ਕਿਸੇ ਵੀ ਟੀਮ ਦਾ ਜਿਹੜਾ ਇੰਤਜ਼ਾਰ ਨਹੀਂ ਕੀਤਾ ਜਾਣਾ, ਹੁਣ ਟਾਈਮ ਬਹੁਤ ਹੋ ਗਿਆ। ਜੇ ਤੁਸੀਂ ਹੁਣ ਵੀ ਲੇਟ ਹੋਵੋਗੇ ਤਾਂ ਤੁਹਾਡੇ ਲਈ ਮਾੜੀ ਗੱਲ ਹੈ। ਆਓ ਚੱਕ ਭਾਈ ਵਾਲਾ ਨੌਜਵਾਨ, ਮੇਰੇ ਖਿਆਲ ਦੇ ਵਿੱਚ ਜੱਫਾ ਲਾਉਣ ਦੀ ਮੁੰਡਾ ਰਵੀ ਦੇ ਪਿੰਡ ਦਾ, ਆਹ ਨੌਜਵਾਨ ਮੁੰਡਾ ਪਾਲੇ ਦੇ ਪਿੰਡ ਦਾ, ਮੁੰਡਾ ਸੀਤੇ ਦੇ ਪਿੰਡ ਦਾ, ਰਾਮੇ ਕੁਰਸੀ ਦੇ ਪਿੰਡ ਦਾ, ਲਾ ਤਕੜਾ ਜੱਫਾ ਸਾਡੇ ਬਿੱਟੂ ਯਾਰ ਦੇ ਪਿੰਡ ਦਾ, ਲਾ ਤਕੜਾ ਜੱਫਾ ਆਪਣੀ ਟੀਮ ਨੂੰ ਨੰਬਰ ਜੋੜ ਗਿਆ। ਦੂਜੇ ਪਾਸੇ ਉਧਰ ਜੱਫਾ ਤੇ ਉਧਰ ਜੱਫਾ, ਉਹ ਹੁੰਦੀ ਕਮਾਲ ਆ ਵੀ ਅੜ ਗਿਆ, ਅੜ ਗਈ ਜਾਨ ਘਲਾੜੀ ਅੰਦਰ, ਜਿਉਂ ਬੇਲਣ ਵਿੱਚ ਗੰਨਾ, ਅੜ ਗਈ ਜਾਨ ਘਲਾੜੀ ਅੰਦਰ, ਜਿਉਂ ਬੇਲਣ ਵਿੱਚ ਗੰਨਾ। ਉਧਰਲੇ ਪਾਸੇ ਬੱਧਨੀ ਵਾਲਾ ਤੇ ਦੂਜੇ ਪਾਸੇ ਚੱਕ ਭਾਈ ਵਾਲਾ, ਗੱਲਾਂ ਤਾਜੇ ਦੀਆਂ ਵੀ ਹੋਈਆਂ। ਓ ਲੱਗਿਆ ਵਾ ਜ਼ੋਰ, ਹੁੰਦੀ ਜਵਾਨੀ ਮੇਰੇ ਵੀਰੋ, ਖਹਿੰਦੀ ਜਵਾਨੀ ਹੈ। ਆਹ ਹੀਟਰ ਵੱਜ ਗਿਆ, ਪੁਆਇੰਟ ਜਿਹੜਾ ਬੱਧਨੀ ਵਾਲਾ ਨੌਜਵਾਨ ਆਪਣੀ ਟੀਮ ਨੂੰ ਜੋੜ ਗਿਆ।
ਬੋਲੋ ਨਾ।
ਸੂਜਾਪੁਰ ਵਰਸਸ ਪੱਖੋਕੇ ਦੀਆਂ ਟੀਮਾਂ, ਇਹ ਟੀਮਾਂ ਅਗਲੇ ਮੈਚਾਂ ਲਈ ਤਿਆਰੀ ਖਿੱਚ ਕੇ ਰੱਖਣ ਜੀ। ਸੂਜਾਪੁਰ ਵਰਸਸ ਪੱਖੋਕੇ। ਜੀਤਾ ਬਾਈ, ਬਹੁਤ ਬਹੁਤ ਸਤਿਕਾਰ ਹੈ, ਸਾਡੇ ਅੰਮ੍ਰਿਤ ਬਾਈ ਬਾਈ ਨਾਲ ਪਿਆਰ ਹੈ। ਇਧਰਲੇ ਪਾਸੇ ਸਿੰਘ ਸਰਦਾਰ ਆ ਨੌਜਵਾਨ ਕਿ ਨਾ ਫੜ ਕਮਲੀਏ, ਨਾ ਫੜ ਉੜਦੇ ਬਾਜਾਂ ਨੂੰ, ਸਿੰਘ ਮਾਰਦੇ ਠੋਕਰ ਕਰਤਾ ਬਾਜਾਂ ਨੂੰ, ਨਾ ਫੜ ਕਮਲੀਏ, ਨਾ ਫੜ ਉੜਦੇ ਬਾਜਾਂ ਨੂੰ। ਇਧਰਲੇ ਪਾਸੇ ਮੈਂ ਦੇਖਦਾ ਵੀ ਗਗਨ ਨੌਜਵਾਨ ਚੱਕ ਭਾਈਕਿਆਂ ਵਾਲਾ kabaddi ਪਾਉਣ ਲਈ। ਦੂਜੇ ਪਾਸੇ ਬੱਧਨੀ ਵਾਲਾ, ਬੱਧਨੀ ਵਾਲਾ, ਬੱਧਨੀ ਵਾਲਾ, ਬੱਧਨੀ ਵਾਲਾ, ਆਹ ਢਾਹ ਕੇ ਹਿੱਕ ਤੇ ਬਹਿ ਗਿਆ। ਲੱਗਿਆ ਵਾ ਜ਼ੋਰ, ਵਾਹ ਸੋਹਣਿਆ। ਤੇ ਆਹ ਜਿਹੜਾ ਬੈਠਾ ਦੇਖੋ ਵੀਲ ਚੇਅਰ ਤੇ, ਕਦੇ ਸੋਹਣਾ ਬਾਬਾ ਕੌਡੀ ਬਾਡੀ ਖੇਡਦਾ, ਲੱਤਾਂ ਵਿੱਚ ਜਿਹਨੇ ਅੱਜ ਹੌਲੀ ਜਾਣ ਗਈ, ਫੜਦਾ ਸੀ ਮੇਲਿਆਂ ਤੇ ਕਦੇ ਮਿਹਰਦਾ, ਹੋਣਾ ਨਹੀਂ ਜਵਾਨੀ ਵਿੱਚ ਤਾਪ ਚੜ੍ਹਿਆ। ਅੱਜ ਜਿਹਦੇ ਬੋਝੇ ਤੇ ਦਵਾਈਆਂ ਰਹਿੰਦੀਆਂ, ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਤੇ, ਸਦਾ ਨਹੀਂ ਇਹ ਵੀਰਿਆ ਚੜ੍ਹਾਈਆਂ ਰਹਿੰਦੀਆਂ, ਤੇ ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਤੇ। ਬਾਰਾ ਆਹ ਨੌਜਵਾਨ ਚੱਕ ਭਾਈ ਵਾਲਾ ਪੁਰਾਣਾ ਬਾਪੂ ਹੈ। ਬਾਰਾ ਯਾਰ ਸਾਡਾ ਹੈਪੀ ਹਣੀ ਵੀ ਆਏ ਹੋਏ ਆ, ਰਵੀ ਵਰਗੇ। ਬਾਰਾ ਜਦੋਂ ਇਹ ਖੇਡਦੇ ਸੀ ਨਾ, ਰਵੀ ਦੇ ਨਾਲ ਗੌਨੀ ਖੇਡਦੇ ਸੀ ਇਹ, ਤਾਂ ਬਾਰੇ ਵਰਗੇ ਨੇ ਗੱਲਾਂ ਹੈਪੀ ਵਰਗਿਆਂ ਦੀਆਂ ਹੋਈਆਂ। ਉਧਰਲੇ ਪਾਸੇ ਬੱਲੇ ਬੱਲੇ ਬੱਧਨੀ ਵਾਲਾ, ਬੱਧਨੀ ਵਾਲਾ ਨੌਜਵਾਨ ਲੱਗਿਆ ਬਾਬੂ। ਸੂਜਾਪੁਰ ਵਰਸਸ ਪੱਖੋਕੇ ਟੀਮਾਂ ਆਪਣੇ ਆਪ ਨੂੰ ਵਾਰਮ ਅਪ ਕਰ ਲੈਣ ਤੇ ਰੇਡਰ ਬਾਹਰ ਹੀ ਚੈੱਕਅਪ ਕਰ ਲੈਣ। ਬੇਨਤੀ ਹੈ ਜੀ।
ਯਾਰ ਉਹ ਵਿੱਚ ਵੱਜਿਆ ਬਾਂਹ, ਉਹ ਮਾੜਾ ਇੱਧਰ ਨੂੰ ਹੋਇਆ, ਇੱਧਰ ਨੂੰ ਹੋਇਆ ਮਾੜਾ ਜਿਹਾ। ਬਾਂਹ ਵੱਜਦੀ ਆ ਯਾਰ ਤੇਰੀ।
365.com।
ਨਾਲ ਹੀ ਗੇਟ ਵਾਲੇ, ਇਹ ਵੀ ਟੀਮਾਂ ਤਿਆਰੀ ਖਿੱਚ ਕੇ ਰੱਖਣ।
365 ਵਾਲਾ ਕਾਪੀ
ਲਓ, ਮੈਂ ਦੇਖਿਆ ਵੀ ਉਧਰਲੇ ਪਾਸੇ ਬੱਧਨੀ ਵਾਲਾ ਨੌਜਵਾਨ ਗੀਤਾ kabaddi ਪਾ ਰਿਹਾ, ਦੂਜੇ ਪਾਸੇ ਲੈ ਆਈ ਸੋਹਣੇ ਪੁਆਇੰਟ ਬੱਧਨੀ ਵਾਲਾ ਨੌਜਵਾਨ ਜੋੜ ਗਿਆ।
ਕੋਟ ਕਾਰਡ ਜੇ ਚੱਕ ਲੈ ਇਹਨਾਂ ਦੇ।
ਲਓ ਗਗਨ ਨੌਜਵਾਨ ਚੱਕ ਭਾਈ ਵਾਲਾ kabaddi ਪਾਉਣ ਲਈ ਵਧਿਆ ਹੋਇਆ। ਤਿੰਨ ਜਾਫੀ ਤਿਆਰ ਬਰ ਤਿਆਰ ਹੈ। ਵਧਣੀ ਵਾਲੇ ਲੋਕੋ ਵਧਣੀ ਮਸ਼ਹੂਰ ਦੇ ਪਿੰਡ ਹੈ ਇਧਰਲੇ ਪਾਸੇ, ਪਰ ਪੁਆਇੰਟ ਵਾਹ ਸੁਣ ਮਾਰਦੇ ਪੱਟਾਂ ਤੇ ਥਾਪੀਆਂ, ਦੁੱਧ ਪੀਤਾ ਜਿੰਨਾ ਮਾਵਾਂ ਦਾ, ਮਾਰਦੇ ਪੱਟਾਂ ਤੇ ਥਾਪੀਆਂ। ਆਓ ਨੌਜਵਾਨ ਨੇ ਪੱਟ ਤੇ ਥਾਪੀ ਮਾਰੀ ਹੈ। ਨੌਜਵਾਨ ਗਗਨ ਚੱਕ ਭਾਈ ਵਾਲਾ ਆਪਣੀ ਟੀਮ ਲਈ ਨੰਬਰ ਜੋੜ ਗਿਆ। ਲਓ ਇਧਰਲੇ ਪਾਸੇ ਨੌਜਵਾਨ ਬੱਧਨੀ ਵਾਲਾ ਸ਼ੀਰਾ kabaddi ਪਾ ਰਿਹਾ ਮੇਰੇ ਵੀਰੋ। ਤਿੰਨ ਜਾਫੀ ਚਾਰ ਤਿਆਰ ਬਰ ਤਿਆਰ ਹੈ। ਇਹ ਸੁੱਖੇ ਦਾ ਟੱਚ ਹੈ। ਆਹ ਸੁੱਖਾ ਨੌਜਵਾਨ ਗਹਿਲਾ ਪਿੰਡ ਹੈ, ਵੱਜਦੇ ਧੌਲਾਂ ਦੇ ਧੱਫੇ। ਜੱਫਾ ਲਾ ਗਿਆ ਸੁੱਖਾ, ਪੁਆਇੰਟ ਜਿਹੜਾ ਜਾਫੀ ਨੂੰ ਜੁੜ ਗਿਆ। ਟੱਚ ਪਹਿਲਾਂ ਲਿਆ ਸੀ ਵੀਰੇ ਉਹਨੇ, ਇਧਰ ਵੀ ਪਤਾ ਲੱਗਦਾ ਸੀ ਤਾਂ ਉਦੋਂ ਵੀ ਦਾ। ਇਹਨਾਂ ਨੇ ਪਹਿਲਾਂ ਆਪ ਤਕੜੀ kabaddi ਖੇਡੀ ਹੈ। ਇਹਨਾਂ ਨੇ ਕੋਈ ਰੋਡ ਵੇਖ ਕੇ ਤੇ ਰੈਫਰੀ ਨਿਆਉ ਨਹੀਂ ਕਰੀ, ਆਪਣੀ ਕਰੈਕਟਰ ਨਹੀਂ ਕਰੀ ਵੀ ਤਾਂ ਮਿਸਲਾਂ ਪਾ ਲਈਆਂ। ਇਹ ਤੁਸੀਂ ਪੁੱਛ ਲਓ ਵੀ ਰੂਪਾ ਠੂਰ ਵਾਲਾ ਬਾਈ ਅਵਤਾਰ ਤੋਲੇ ਵਾਲੀ ਆ, ਇਹ ਆਪਣੇ ਸਮੇਂ ਦੇ ਮਹਾਨ kabaddi ਖਿਡਾਰੀ ਆ। ਲਓ ਇਧਰਲੇ ਪਾਸੇ ਬੱਧਨੀ ਵਾਲਾ ਫਿਰ ਗੁੱਟ ਫੜ ਕੇ ਤੇ ਗੁੱਟ ਤੋਂ ਫੜ ਕੇ ਮਾਰੇ ਕੈਂਚੀ ਪ੍ਰੇਮ ਝਨੇਰਾ ਦਾ। ਖੇਡ kabaddi ਖੇਡਣਾ ਸ਼ੌਂਕ ਪੰਜਾਬੀ ਸ਼ੇਰਾਂ ਦਾ, ਜਿੱਥੇ ਕਿ ਪੰਜਾਬੀ ਲੈ ਗਏ ਨਾਲ kabaddi ਨੂੰ, ਜੁਗਾਂ ਜੁਗਾਂ ਤੋਂ ਕਾਇਮ ਹੋ ਗਿਆ। ਦੋ ਮਿੱਤਰ ਖਤਰੇ ਦਾ ਇੱਕ ਗੋਲ ਗਿਆ। ਗੱਲ ਚਮਕੀਲੇ ਦੀ ਹੁੰਦੀ ਆ, ਪਰ ਇਹ ਕੌਡੀਆਂ ਵਾਲਿਆਂ ਦੀ ਗੱਲ ਆ। ਪੁਆਇੰਟ ਜਿਹੜਾ ਉਹ ਜਾਫੀ ਲਈ ਜੁੜਦਾ ਹੋਇਆ। ਲਓ ਨੌਜਵਾਨ ਗੀਤਾ ਬੱਧਨੀ ਵਾਲਾ kabaddi ਪਾਉਣ ਲਈ ਵਾਧਾ ਹੋਇਆ। ਮੈਂ ਦੇਖਦਾ ਵੀ ਨੌਜਵਾਨ ਚਾਰ ਜਾਫੀ ਚੱਕ ਭਾਈ ਵਾਲੇ, ਦੂਜੇ ਪਾਸੇ ਭਾਉ ਸੋਹਣਿਆ, ਪੁਆਇੰਟ ਜਾਫੀ ਦਾ। ਕੱਟ ਕੇ ਲਾ ਦੇ ਵੀਰੇ। ਲਓ ਗਗਨ ਤੇ ਦੂਜੇ ਪਾਸੇ ਖੁੱਲੀ ਖੁੱਲੀ ਕਮਾਲ, ਵਾਹ ਸੋਹਣਿਆ, ਲੱਗਦਾ ਜ਼ੋਰ ਕਿ ਜ਼ੋਰ ਤੇ ਜਵਾਨੀ ਯਾਰ ਉਮਰਾਂ ਦੀ ਖੇਡ ਵੇ, ਇਹਦੇ ਵਿੱਚ ਹੁੰਦਾ ਯਾਰ ਸਾਨਮ ਵਾਲਾ ਘੋੜ ਵੇ। ਅਗਲੇ ਮੈਚ ਲਈ ਟੀਮਾਂ ਜ਼ਰੂਰ ਆਪਣੇ ਆਪ ਨੂੰ ਤਿਆਰੀ 'ਚ ਰੱਖੇਗੀ। ਸ਼ੂਜਾਪੁਰ ਵਰਸੇ ਪੱਖੋਂ।
ਓਕੇ, ਆ ਬਾਈ ਨੂੰ ਮਿਲਾ ਦੀ। ਹਾਂ, ਫਾਟਕ ਨੇ ਜੱਫੇ ਲਾਏ ਸੀ ਬਾਈ ਅੰਮ੍ਰਿਤਪਾਲ ਜੀ USA, ਉਹਨਾਂ ਨੇ ਬੁਲਾਇਆ ਸੀਗਾ ਜੀ ਜੱਫਿਆਂ ਤੋਂ 500-500। ਆਹ ਮੁੰਡੇ ਨੂੰ ਜ਼ਰੂਰ ਜਿੱਤੇ ਬਾਈ, ਬਹੁਤ ਬਹੁਤ ਸਤਿਕਾਰ ਹੈ। ਲਓ, ਇਧਰਲੇ ਪਾਸੇ ਮੈਂ ਦੇਖਦਾ ਵੀ ਨੌਜਵਾਨ ਸ਼ੀਰਾ kabaddi ਪਾ ਰਿਹਾ ਬੱਤੜੀ ਵਾਲਾ ਮੇਰੇ ਵੀਰ, ਦੂਜੇ ਪਾਸੇ ਗਹਿਲਾ ਵਾਲਾ ਆਹ ਨੌਜਵਾਨ ਹਾਕਮ ਦਾ ਯਾਰ। ਲਓ, ਖੁਸ਼ੀ ਦਾ ਯਾਰ, ਸਾਡੇ ਗੱਗੂ ਦਾ ਯਾਰ ਕੋਸ਼ਿਸ਼ ਕਰਦਾ, ਪਰ ਪੁਆਇੰਟ ਜਿਹੜਾ ਉਹ ਸ਼ੀਰਾ ਨੌਜਵਾਨ ਬੱਤੜੀ ਵਾਲਾ ਨੰਬਰ ਜੋੜ ਗਿਆ। ਲੈ ਵੀ ਤੂੰ ਵੀ ਤਿਆਰੀ ਖਿੱਚ ਕੇ ਰੱਖ ਅੰਗਰੇਜ਼, ਤੇਰੇ ਵੀ ਬੋਲ ਜਿਹੜੇ ਨੇ ਮੇਰੇ ਵੀਰੋ ਸਾਂਝੇ ਹੋਣਗੇ ਇਸ ਗਰਾਊਂਡ ਦੇ ਵਿੱਚ। ਇਹ ਵੀ ਸਾਡਾ ਛੋਟਾ ਵੀਰ ਹੈ ਅੰਗਰੇਜ਼, ਹੁਣੇ ਬਲਵੇਲ। ਹਾਂਜੀ।
ਬਾਈ ਜੀ, ਵਜਨ ਕਰਵਾ ਲਓ 5 ਮਿੰਟ ਦਾ, ਜਿਹੜੀਆਂ ਟੀਮਾਂ ਦਾ ਵਜਨ ਨਹੀਂ ਹੋਇਆ।
ਵਜਨ ਕਰਾ ਦਿਓ ਜੀ। ਉਹਦੇ ਸਨੀਆਂ ਨੂੰ ਵੀ ਆਇਆ ਹਲਵਾਰੇ ਵਾਲੇ ਸਾਡੇ ਯਾਰ, ਬੇਨਤੀ ਆ ਜੀ ਵਜਨ ਕਰਾ ਲਓ ਵੀ ਜਿਹੜੇ ਭਰਾਵਾਂ ਨੇ ਹਲੇ ਤੱਕ ਵਜਨ ਨਹੀਂ ਕਰਾਇਆ। ਉਹ ਨੌਜਵਾਨ ਬੱਤੜੀ ਵਾਲਾ, ਆ ਮਾਰੀ ਆ ਥਾਪੀ ਆ, ਕੋਈ ਗੱਲ ਨਹੀਂ, ਪਿਆਰ ਦੇ ਨਾਲ ਕਹਿੰਦਾ ਤੂੰ ਮਾਰੀ ਸੀ ਬਗਲਿਆ, ਹੁਣ ਉਹ ਮਾਰਦਾ। ਉਹ ਤਾਂ ਸਿਆਣੇ ਕਹਿੰਦੇ ਵੀ ਹੱਥਾਂ ਨੂੰ ਹੱਥ ਆ, ਹੱਥਾਂ ਨੂੰ ਹੱਥ ਆ। ਮੈਚ ਸਮਾਪਤ ਆ ਤੋਤੀ।